ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਉੱਠ ਗਏ ਜੀ? ਗੁੱਡ ਮਾਰਨਿੰਗ ਮੇਰੇ ਬਾਊ ਨੂੰ। ਹੈਂ ਪੁੱਤ ਮੇਰਾ ਉੱਠ ਗਿਆ? ਹਾਂਜੀ, ਆਹ ਕੀ ਕਰਾ ਲਿਆ ਨੱਕ ਤੇ? ਹੈਂ, ਨਹੁੰ ਬੜੇ ਮਾਰ ਲੈਂਦਾ ਪੁੱਤ ਮੇਰਾ ਸਵੇਰੇ ਸਵੇਰੇ ਉੱਠ ਕੇ। ਲੈ ਵੀ ਟਾਈਮ ਹੋ ਗਿਆ 8:30 ਦਾ, 9 ਦਾ। ਹਾਂਜੀ, ਆ ਗਈਆਂ ਜਾਗੀਆਂ? ਜਾਗੀਆਂ ਆ ਗਈਆਂ ਪੁੱਤ ਨੂੰ। ਹੂੰ, ਮੰਮੀ ਦੁੱਧੂ ਲੈਣ ਗਈ ਹੈ ਪੁੱਤ ਦਾ ਦੁੱਧੂ। ਹੈਂ, ਚਲੋ ਫਿਰ ਉੱਠ ਕੇ ਦੁੱਧੂ ਪੀਂਦੇ ਆਂਗੇ। ਹੈਂ, ਗੁੱਟੋ ਆਉਂਦੀ ਗੁੱਟੋ। ਹਰਫਤਿਹ ਓਏ, ਹਰਫਤਿਹ, ਹਰਫਤਿਹ ਓਏ, ਸੁਣਦੇ ਕਿੱਥੋਂ ਆਵਾਜ਼ਾਂ ਆਉਣ ਡਈਆਂ?
ਵੇਖਣ ਦੇ ਕਿੱਥੋਂ ਆਵਾਜ਼ ਆਉਂਦੀ। ਹਰਫਤਿਹ, ਹਰਫਤਿਹ, ਹਰਫਤਿਹ,
ਹੁਣ ਗੱਲ ਸੁਣਦਾ ਵਾ ਕਿ ਪਤਾ ਲੱਗਦਾ ਕਿੱਧਰੋਂ ਆਵਾਜ਼ ਆਉਣ ਡਈ ਹੁਣ?
ਹਰ ਫਤਿਹ।
ਕਿੱਥੇ ਮੁਸ਼ਕਲ ਆਉਣ ਡਈ, ਕਿੱਥੇ? ਕੀ ਗੱਲ, ਕੀ? ਮੂੰਹ ਤੇ ਸ਼ਾਪ ਬੜਾ ਵਧੀਆ ਕਰਾਉਂਦਾ ਮੂੰਹ ਤੇ। ਹੈ ਇਹ ਗੰਦਾ ਜਿਹਾ। ਹਾਂ। ਕੀ ਆਈ ਹੈ, ਕੀ ਆਈ ਹੈ?
ਤੁਹਾਡੇ ਤੋਂ ਖੁਸ਼ ਰਹਿੰਦਾ।
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਸਵੇਰ ਦਾ ਟਾਈਮ 9:30 ਦਾ ਹੋ ਗਿਆ ਤੇ ਆਪਾਂ ਅਸੀਂ ਜਾਣਾ ਸੀ ਕਿਤੇ। ਮੈਂ ਗੱਡੀ ਗੁੱਡੀ ਧਵਾ ਲੈਂਦੇ ਹਾਂ, ਫਿਰ ਮਿਲਦੇ ਹਾਂ। ਫਿਰ ਚਾਹ ਪਾਣੀ ਪੀ ਲਈਏ, ਸਵੇਰ ਦਾ ਟਾਈਮ ਹੋ ਗਿਆ। ਨਾਲ ਲੈ ਆਓ, ਨਾਸ਼ਤਾ ਨੂਸ਼ਤਾ ਕਰ ਲਈਏ।
ਠੀਕ।
ਵੀਡੀਓ ਐਂਡ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਆਪਾਂ ਗੱਡੀ ਧੋਣ ਵਾਸਤੇ। ਲੈ ਵੀ ਟਾਈਮ ਹੋ ਗਿਆ ਵੇਖੋ ਜੀ 4:30 ਦਾ ਤੇ ਹਰਫਤਿਹ ਅਜੇ ਲੈ ਰਿਹਾ ਝੂਟੇ ਮਾਟੇ। ਹਾਂਜੀ, ਤੁਸੀਂ ਸੁਣਾਓ?
ਤੇ ਇਹਦੇ ਆ ਰਹੇ ਨੇ ਨਾਨਾ ਜੀ।
ਤੇ ਮੈਂ ਅੱਜ ਗਿਆ ਸੀ ਸਵੇਰ ਦਾ ਤੇ ਹੁਣੇ ਆਇਆ ਜੇ, ਥੋੜ੍ਹਾ ਕੰਮ ਸੀ ਆਪਾਂ ਨੂੰ। ਗੱਡੀ ਗੁੱਡੀ ਧਵਾ ਕੇ ਮੈਂ ਚੱਲ ਗਿਆ ਸੀ, ਗੱਡੀ 'ਤੇ ਗਿਆ ਸੀ ਅੱਜ, ਕਿਤੇ ਜਾਣਾ ਜ਼ਰੂਰੀ ਸੀ ਤੇ ਉੱਥੇ ਮੈਂ ਅੱਜ ਗਿਆ, ਤਾਂ ਕਰਕੇ ਕੰਮ 'ਤੇ ਨਹੀਂ ਗਏ ਅੱਜ। ਤੇ ਹੁਣ ਮੋਟਰਸਾਈਕਲ ਬੰਨ ਦਿੱਤਾ, ਮੋਟਰਸਾਈਕਲ ਵੀ ਲੈ ਗਏ। ਉੱਦਾਂ ਸਰਵਿਸ ਕਰਾਈ ਮੋਟਰਸਾਈਕਲ, ਲੇਕਿਨ ਫਿਰ ਉਹ ਆਵਾਜ਼ ਜਿਹੀ ਕਰਨ ਡਿਆ ਪਿਆ ਇੰਜਨ ਜਿਹਦੇ ਵਿੱਚੋਂ। ਮੈਂ ਕਿਹਾ ਚਲੋ ਫਿਰ ਉਹ ਲੈ ਆਉਂਦੇ ਹਾਂ ਮੋਟਰਸਾਈਕਲ। ਇੱਥੇ ਬਾਹਰ ਵੇਖਿਆ, ਬਾਹਰ ਕੋਈ ਹੈ ਹੀ ਨਹੀਂ। ਮੈਂ ਫਿਰ ਡੈਡੀ ਨੂੰ ਕੀਤਾ ਫੋਨ, ਮੈਂ ਕਿਹਾ ਤੁਸੀਂ ਆ ਜਾਓ ਫਿਰ ਮੋਟਰਸਾਈਕਲ ਉੱਥੋਂ ਜਾ ਕੇ ਦੋ ਜਣੇ ਜਾਣਗੇ ਫੇਰ ਹੀ ਮੋਟਰਸਾਈਕਲ ਲੈ ਕੇ ਆਵਾਂਗੇ ਨਾ, ਹੈ ਨਾ। ਉੱਥੋਂ ਹੈਗਾ 3-4 ਕਿਲੋਮੀਟਰ ਦੂਰ, ਤੇ ਚਲੋ ਲੈ ਆਉਂਦੇ ਹਾਂ ਫਿਰ। ਫਿਰ ਆਣ ਕੇ ਬੈੱਡ ਦਾ ਕੰਮ ਵੀ ਕਰਨ ਵਾਲਾ ਪਿਆ, ਤਾਂ ਨਾਲੇ ਖਲਾਰਾ ਖਲੂਰਾ ਕਾਫੀ ਪਿਆ ਸਾਡੇ ਬਾਹਰ। ਜਿਹੜੀ ਸਾਡੀ ਗੱਡੀ ਲਾਉਣਾ ਪੋਰਚ, ਜਿਹੜੀ ਪੋਰਚ ਦੇ ਵਿੱਚ ਕਾਫੀ ਖਲਾਰਾ ਪਿਆ, ਸਮਾਨ ਸਮੂਨ ਚੁੱਕਣ ਵਾਲਾ ਪਿਆ ਉੱਥੋਂ। ਇੱਦਾਂ ਹੀ ਆ ਕੰਮ ਕਾਰ ਹੌਲੀ ਹੌਲੀ ਹੁੰਦੇ ਰਹਿਣਗੇ। ਬੰਦਾ ਬਾਹਰ ਦੇ ਕੰਮ ਪਹਿਲਾਂ ਕਰਦਾ ਕਿਉਂਕਿ ਹੈ ਕਿ ਨਹੀਂ, ਬੰਦਾ ਸੋਚਦਾ ਕਿ ਜਿੱਥੋਂ ਇਨਕਮ ਹੋਵੇ ਉਸ ਹਿਸਾਬ ਨਾਲ ਬੰਦਾ ਸੋਚਦਾ। ਬਾਹਰ ਆਪਣੇ ਘਰ ਦੇ ਕੰਮ ਤਾਂ ਹੌਲੀ ਹੌਲੀ ਬੰਦਾ ਕਰੀ ਜਾਂਦਾ, ਪਹਿਲਾਂ ਬਾਹਰ ਦੇ ਕੰਮ ਨਿਬੇੜਨੇ ਜ਼ਰੂਰੀ ਹੈ। ਤੇ ਚਲੋ ਫਿਰ ਮਿਲਦੇ ਹਾਂ ਫਿਰ ਤੁਹਾਨੂੰ, ਮੋਟਰਸਾਈਕਲ ਲੈ ਆਈਏ ਤੇ ਮਿਲਦੇ ਘਰ ਆਣ ਕੇ।
ਤੇਰੀ ਨਾਨੀ ਆ ਗਈ ਓ, ਨਾਨੂ ਵੀ ਆ ਗਿਆ ਈ।
ਕੀ ਕਰੋ ਬੰਦਾ
ਟਾਈਮ ਕਿਤੇ ਸਮਝਣ ਨੀ ਲੱਗਦੀਆਂ।
ਹੈਂ, ਨਹੀਂ ਲੱਗੂਗੀ ਇਹਨੂੰ ਇਹ ਸਮਝ ਟੀਕਾ ਹੋ
ਗਈ ਓ ਨਾਨੂ। ਡੈਡੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਵਧੀਆ ਜੀ। ਠੀਕ ਹੈ, ਵਧੀਆ।
ਦਾ ਸਿਹਤ ਉਹਦੀ ਸਿਹਤ ਖਰਾਬ ਹੈ ਕੋਈ?
ਹਰ ਫਤਿਹ ਜੀ। ਬਹੁਤ ਜ਼ਿਆਦਾ ਹੈ।
ਕੀ ਹੋ ਗਿਆ?
ਹਾਂਜੀ।
ਪਾਣੀ ਲੈ।
ਜੋ ਪਾਣੀ ਲੈ ਆਓ ਰਸੋਈ ਚ। ਸਤਿ ਸ਼੍ਰੀ ਅਕਾਲ। ਕਿਵੇਂ, ਠੀਕ ਆ?
ਇਹ ਰਾਜਾ
ਸਿਹਤ ਏਦਾਂ ਹੀ ਆ।
ਮੂੰਹ ਵੀ ਲਿੱਸਾ ਜਿਹਾ ਹੋਇਆ ਵਾ।
ਕੀ ਕਰਦਾ ਸੀ?
ਪਰਸੋਂ ਦੀ ਰੋਟੀ ਖਾਧੀ ਤੇ ਅੱਜ
ਓ
ਉਹ ਬੱਗੂ ਬੱਗੂ
ਖਾਧੀ, ਹੁਣ ਇੱਕ ਰੋਟੀ ਖਾ ਕੇ ਹਟੀ ਆਂ।
ਦੱਸ,
ਸੋਹਣਾ ਮਿੱਠੂ ਮੇਰਾ ਤੋਤਾ ਸੀ, ਮਨ
ਉਹ ਹੁਣ ਪਚਣ ਨਹੀਂ ਡਿਆ, ਪਾਣੀ ਪੀਣੀ ਤਾਂ ਵੀ ਉਲਟੀ ਆ ਜਾਂਦੀ। ਅੱਛਾ ਅੱਛਾ। ਹਾਂ।
ਮੂੰਹ ਵੀ ਲਿੱਸਾ ਜਿਹਾ ਹੋਇਆ ਵਾ।
ਮੋਹਤਾ ਸੀ।
ਹੂੰ।
ਇਹ ਮੇਰਾ ਮੋਰ ਪਹਿਲਾਂ ਪਾਉਂਦਾ ਸੀ,
ਹੋਰ ਸੰਦੀਪ ਠੀਕ, ਦੀਪੂ ਠੀਕ, ਹਰਗੁਣ?
ਉਹ ਉੱਥੇ ਗਏ ਅੰਮ੍ਰਿਤਸਰ।
ਇਹ ਗਾਣੇ ਗਾਉਂਦਾ ਸੀ।
ਚਲੋ ਵਧੀਆ ਗੱਲ ਆ।
ਹਾਂ।
ਡੈਡੀ ਜੀ ਠੀਕ ਹੋਣ? ਤੁਸੀਂ ਕਹਿੰਦੇ ਮੈਂ ਠੀਕ ਨਹੀਂ।
ਹੁਣ ਠੀਕ ਹੈ, ਬਾਬੇ ਦੀ ਮਿਹਰ ਨਹੀਂ ਤੇ ਬੜਾ ਬਹੁਤ ਬੁਰਾ ਹਾਲ।
ਹੂੰ ਹੂੰ ਅੱਜ ਡੈਡੀ ਜੀ ਮੈਚਿੰਗ ਬਹੁਤ ਸੋਹਣੀ ਕੀਤੀ ਆ, ਪਿੰਕ ਸ਼ਰਟ ਨਾਲ ਬਲੈਕ।
ਕੀ ਹੋਇਆ? ਹਾਂਜੀ, ਕਹਿੰਦਾ ਚੁੱਕੋ, ਕਹਿੰਦਾ ਚੁੱਕੋ। ਹਾਂਜੀ, ਇਹਨੂੰ ਨਾ ਕਰੀ।
ਹਾਂ, ਕੀ ਆ? ਦੁੱਧੂ ਪੀਣਾ ਵਾ? ਦੁੱਧੂ ਪੀਣਾ ਸੀ।
ਉੱਠ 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 ਉੱਠ। ਆਹ ਜ਼ੋਰ ਲਾਉਂਦਾ ਹੀ ਤਾਂ।
ਆਹੋ।
ਉੱਠ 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 ਉੱਠ, ਜ਼ੋਰ ਲਾਉਂਦਾ ਹੀ, ਕਹਿੰਦਾ ਮੈਨੂੰ ਚੁੱਕ। ਹਾਂ।
ਮੰਮਾ ਬਾਜੀ ਜੀ ਕਾਕੇ ਨੂੰ ਬਾਰੀਆਂ ਕਰਦੀ ਸੀ ਮੰਮਾ।
ਹਾਂ, ਮੈਂ ਮੈਂ ਕਿਹਾ ਨਹੀਂ ਕੀਤੀ ਉਹਦੇ ਨਾਲ।
ਮੰਮਾ ਨੂੰ ਬਾਰੀਆਂ ਬਾਰੀਆਂ ਮੰਮਾ ਨੂੰ।
ਲੈ ਵੀ ਫਤਿਹ ਨੂੰ ਲਾ ਕੇ ਦਿੱਤੇ ਇੱਧਰ ਗੁਰਬਾਣੀ ਵਾਲੇ। ਨਾ ਫਤਿਹ, ਫਤਿਹ।
ਹੋਇਆ ਕਿਉਂ ਨੀ?
ਲਓ ਜੀ, ਹੁਣ ਘਰੇ ਫ੍ਰੀ ਸੀ, ਮੈਂ ਕਿਹਾ ਚਲੋ ਉਹ ਪਰਲੇ ਕਮਰੇ ਦੇ ਵਿੱਚ ਬੈੱਡ ਠੋਕਣ ਵਾਲਾ ਸੀ, ਮੈਂ ਕਿਹਾ ਚਲੋ ਬੈੱਡ ਤਿਆਰ ਕਰ ਦਿੰਦੇ ਹਾਂ। ਉਹ ਪਰਲੇ ਕਮਰੇ 'ਚ ਬੈੱਡ ਤਿਆਰ ਕਰਨ ਵਾਲਾ ਸੀ, ਮੈਂ ਕਿਹਾ ਚਲੋ ਬੈੱਡ ਤਿਆਰ ਕਰ ਦਿੰਦੇ ਹਾਂ। ਜੇ ਬੋਰਡ ਬਾਰਡ 'ਤੇ ਵੱਡੇ ਪਏ ਸੀ ਕਾਫੀ ਦਿਨਾਂ ਦੇ, ਅਤੇ ਮਤਲਬ ਤਿਆਰ ਕਰਨ ਦਾ ਟਾਈਮ ਨਹੀਂ ਲੱਗਣਾ। ਮੈਂ ਕਿਹਾ ਚਲੋ ਢਾਂਚਾ ਅੱਜ ਤਿਆਰ ਕਰ ਦਿੰਦੇ ਹਾਂ, ਹਰ ਫਤਿਹ ਦਾ ਬੈੱਡਰੂਮ ਤਿਆਰ ਕਰ ਦਿੰਦੇ ਹਾਂ, ਮੁੜ ਕੇ ਹੌਲੀ ਹੌਲੀ ਆਪੇ ਹੁੰਦਾ ਰਹੇਗਾ।
ਹੈਂ?
ਵੱਡੀਆਂ ਢੋਆਂ ਨਹੀਂ
ਨਹੀਂ, ਜਿਵੇਂ ਹੁਣ ਵੱਡੀਆਂ ਢੋਆਂ ਚੱਲੀਆਂ ਬੈੱਡ ਦੀਆਂ, ਉਹ ਵੀ ਸੋਹਣੀਆਂ ਲੱਗਦੀਆਂ ਹਨਾ।
ਮੁੜ ਕੇ ਸਾਫ਼ ਹੀ ਨਹੀਂ ਹੁੰਦੀਆਂ।
ਉਹ ਲੁੱਕ ਉਹ ਲੁੱਕ ਵਧੀਆ ਜੀ ਲੱਗਦੀ, ਸੋ ਥੋੜੀ ਵਧੀਆ ਲੱਗਦੀ। ਤੇ ਤੁਸੀਂ ਕਹਿੰਦੇ, ਤੁਸੀਂ ਕਿਹੜੀ ਛੋਟੀ ਬਣਾਉਣੀ ਹੈ?
ਮੁੜ ਕੇ ਜਿਹੜੀਆਂ ਵੱਡੀਆਂ ਢੋਆਂ ਸਾਫ਼ ਹੀ ਨਹੀਂ ਹੁੰਦੀਆਂ ਜ਼ਿਆਦਾ।
ਹੂੰ। ਇਹ ਬੈੱਡ ਬਣਾਉਂਦੇ ਪਏ ਨੇ ਹਰ ਫਤਿਹ ਦਾ। ਇਹ ਹੁਣ ਸਾਡਾ ਥੋੜਾ ਵਾ, ਹੁਣ ਹਰ ਫਤਿਹ ਦੀ ਹਰ ਇੱਕ ਚੀਜ਼ ਹਰ ਫਤਿਹ ਦੀ। ਕਈ ਜਣੇ ਕਹਿ ਵੀ ਦਿੰਦੇ ਵਿੱਚ ਕਿ ਹੁਣ ਇਹ ਹਰ ਫਤਿਹ ਹਰ ਫਤਿਹ ਲਾ ਛੱਡਦੇ, ਤੇ ਜਦੋਂ ਸਾਡਾ ਪੁੱਤ ਵਾ ਤੇ ਅਸੀਂ ਉਹਦਾ ਨਾਂ ਲੈਣਾ। ਸਹੀ ਗੱਲ ਨਾ।
ਹੁਣ ਹਰਫਤਿਹ ਨੂੰ ਮੈਂ ਸਵਾ ਕੇ ਆਈ ਆਂ। ਦਿਲ ਕਰੇ ਤੇ ਭਾਵੇਂ ਉੱਠ ਹੀ ਜਾਵੇ ਆਵਾਜ਼ ਸੁਣ ਕੇ, ਕਿੱਲ ਠੋਕਣ ਠੋਕਦੇ ਪਏ ਨਾ ਇਹ, ਤੇ ਆਵਾਜ਼ ਉਹਨੂੰ ਉਹ ਸੁਣ ਕੇ ਤੇ ਉੱਠ ਜਾਂਦਾ, ਪਰ ਅਜੇ ਤੇ ਸੁੱਤਾ, ਹੁਣੇ ਮੈਂ ਦੇਖਿਆ। ਹੁਣੇ ਆਇਆ ਦੀਪ ਤੇ ਵੇਖਣਾ ਪੈਲੀ ਬਣਾਉਂਦੇ ਕਿ ਮਿਸਤਰੀ ਲੱਗੇ ਆ ਘਰੇ, ਵੇਖ ਕੇ ਆਵਾਂ।
ਮਿਸਤਰੀ ਤੇਰਾ ਵੀ ਆਪਣਾ ਹੀ ਹੈਗੇ। ਪਹਿਲਾਂ ਤਾਂ ਹੁੰਦੇ ਸੀ, ਪਹਿਲਾਂ ਦੇ ਪਾਵੇ ਪੂਵੇ ਲਾਉਂਦੇ, ਜ਼ਮਾਨਾ ਜਮੂਨਾ ਉੱਡ ਗਿਆ ਸਾਰਾ ਪਾਵੇ ਪੂਵੇ ਵਾਲਾ ਤਾਂ ਨਹੀਂ।
ਸਹੀ ਗੱਲ ਈ।
ਹੁਣ ਤੇ ਉਹ ਹੀ ਲਾਉਣੇ ਨਾ ਭਾਜੀ, ਬਫਰ ਜਿਹੇ ਲਾਉਣੇ ਨਾ ਬਸ ਇੰਚੀ ਦੇ, ਪਰ ਉਹਦੇ ਨਾਲ ਝਾੜੂ ਝੂੜੂ ਵੱਜਣਾ ਨਹੀਂ।
ਅਜੇ ਟੈਂਪਰੇਰੀ ਦੂਜੇ ਅਜੇ ਲਾ ਦੇਣੇ।
ਇਹ ਲਾ ਦਾਂਗੇ ਲੱਕੜ ਦੇ ਬਣਾ ਲਾ ਲੈ, 2 ਇੰਚੀ ਪਾਵੇ ਲਾ ਦਿੰਦੇ ਉਦਾਂ ਬੋਰਡ ਦੇ ਕਸਮ ਨਹੀਂ ਕਹਾਂ ਸਾਡਾ।
ਆਹ 2 ਇੰਚੀ ਦੇ ਫਿਰ ਤੇ ਬੜੇ ਆ, ਝਾੜੂ ਤੇ ਫਿਰ ਜਾਣਾ।
ਹਨਾ ਜੇ ਟਾਇਰ ਲੱਗ ਜੂ ਫਿਰ ਕੱਢ ਦਾਂਗੇ ਨਾ ਸੋਹਣਾ।
ਪਰ ਫਿਰ ਉਹ ਲਾ ਦੇਣੇ ਸੀ ਇੰਚੀ ਦੇ।
ਨਹੀਂ ਨਹੀਂ, ਇੱਥੋਂ ਲੱਕੜ ਹਾਂ ਬਣਾ ਦੇਣਾ ਪੌਣੇ ਇੰਚੀ, ਦੋ ਕੱਟ ਕੇ ਪੀਸ ਏਦਾਂ ਮਾਰ ਦੇਣੇ ਇੱਥੇ, 1.5 ਇੰਚੀ 2 ਇੰਚੀ ਦੇ ਸੋਹਣਾ ਲੱਗਾ ਬੜਾ ਤੇ।
ਹੋਰ ਘਰੇ ਠੀਕ ਸਾਰੇ?
ਵਧੀਆ ਵਧੀਆ, ਠੀਕ ਠਾਕ। ਹਾਂਜੀ, ਹਰਫਤਹਿ ਦੀ ਦਾਦੀ ਦਾ ਕੀ ਹਾਲ ਆ? ਉਹ ਭੁਲੇਖਾ ਪੈ ਗਿਆ ਭਰਾ ਹੁਣ।
ਵਧੀਆ ਵਧੀਆ।
ਉਹਦਾ ਵੀ ਐਚ ਤੋਂ ਨਾਮ, ਉਹਦਾ ਵੀ ਐਚ ਤੋਂ
ਆਹੋ ਆਹੋ, ਚੇਤਾ ਭੁੱਲ ਜਾਂਦਾ ਨਾ, ਭੁਲੇਖਾ ਪੈ ਜਾਂਦਾ।
ਨਹੀਂ। ਹਾਂ, ਨਾਲੇ ਉਹ ਵੀ ਛੋਟੀ, ਇਹ ਵੀ ਛੋਟਾ ਹੀ ਹੈ।
ਆਹੋ।
ਗਏ ਪਿੰਡ ਗਏ?
ਨਹੀਂ, ਇਹ ਗਏ ਸੀ ਇੱਕ ਦਿਨ।
ਨਹੀਂ, ਉਦੋਂ ਨਹੀਂ ਗਏ। ਮੈਂ ਸੁਣਾ ਖਣੀ ਜਦੋਂ ਇੰਜੈਕਸ਼ਨ ਜਿਹਾ ਲਾਉਣ ਲੱਗ ਗਿਆ ਨਾ।
ਆਹੋ, ਇਹ ਗਏ ਉਦੋਂ ਮਿਲ ਕੇ ਆ ਗਏ।
ਬਾਹਰੋਂ ਬਾਹਰ ਹੀ ਮਿਲ ਕੇ ਆ ਜਾਣਾ। ਚਾਹ ਚੂ ਲੈ ਆਉਣੀ ਘੁੱਟ ਬਣਾ ਕੇ, ਵੀਰ ਆਇਆ ਹੈਂ।
ਚਾਹ ਲਿਆਓ।
ਰੋਟੀ ਤਾਂ ਆਪਾਂ ਖਾ ਲਈ ਆ ਹੁਣੇ ਅਜੇ। ਹਾਂਜੀ, ਹਰਫਤਿਹ ਵਾਸਤੇ ਲਿਆਓ ਦੁੱਧ।
ਹੋਰ ਕੀ
ਕਿਉਂ ਹਰਫਤਿਹ, ਹੈ ਕਿ ਨਹੀਂ?
ਸਮਗਰੀ ਇਹ ਮੇਰੀ ਸਮਗਰੀ ਲਿਆਓ। ਹੈ ਲੈ ਲੈ।
ਸਾਈਕਲ ਚਲਾਉਣ ਦੇ ਬੈਠਾ ਬੈਠਾ।
ਲਿਆਓ ਲਿਆਓ ਲਿਆਓ, ਕਹਿੰਦਾ ਦੁੱਧ ਲਿਆਓ ਮੇਰਾ ਵੀ। ਕਿਉਂ ਫਤਿਹ?
ਹੋਰ ਲੱਤਾਂ ਵੇਖ।
ਭਾਜੀ ਇਹਨੇ ਇਹ ਵੀ ਮੈਂ ਜੇ ਵੱਡਾ ਹੋ ਗਿਆ ਚੰਗੀ ਗੁੱਡੀ ਡਾਉਣੀ ਹੈ ਵੇਲਾ ਵੀ। ਗੁੱਡੀ ਕਿਤੇ ਰੁੱਖ ਨਾਲ ਅੜ ਜੂ, ਐਵੇਂ ਆਵਾਜ਼ਾਂ ਦੇਈ ਜਾਣੀ, ਪਾਪਾ ਉੱਤੇ ਆਈ, ਇੱਕੋ ਮਿੰਟ ਬਸ, ਇੱਕੋ ਹੀ ਮਿੰਟ।
ਉਹ ਆਹੋ ਆਹੋ ਆਹੋ।
ਭਾਜੀ ਨੇ ਜੇ ਇੱਕੋ ਗੇੜਾ ਮਾਰਕੀਟ ਮੈਂ ਉਧਰ ਫੇਰ ਅੜ ਜਾਣੀ ਨੇ, ਪਾਪਾ ਇੱਕੋ ਮਿੰਟ ਬਾਅਦ ਇੱਕ ਵਾਰੀ ਹੋਰ ਆ ਜਾ।
ਇਹਨੇ ਕਹਿਣਾ ਕੰਨੀ ਦੇ ਦੋ, ਹਾਂ ਇੱਕ ਵਾਰੀ ਕੰਨੀ
ਕੰਨੀ ਕੰਨੀ ਕੀ ਇਹਨੇ ਤੇ ਭਾਜੀ ਨੇ ਜਿਹੜੀ ਆਹ ਮਾਸਕਿੰਗ ਟੇਪ ਜਿਹੜੀ ਉਹਨੂੰ ਸਨਮਾਈਕੇ ਨੂੰ ਲਾਉਣ ਵਾਸਤੇ ਨੀ ਰੱਖੀ, ਇਹਨੇ ਗੁੱਡਿਆਂ ਨੂੰ ਥੱਪ ਥੱਪ ਕੇ ਮੁਕਾ ਦੇਣੀ ਭਾਜੀ ਨੇ ਟੇਪ ਤੇ। ਸਵੇਰੇ ਜੇ ਬੰਡਲ ਲਿਆਂਦਾ ਸੀ ਇਹਨੇ।
ਵੇਖ ਲੈ, ਇਦਾਂ ਕਰਨੀ ਇਹਨੂੰ।
ਇੱਕ ਭਾਜੀ ਮੈਂ ਨਿਆਣੇ ਇਦਾਂ ਨਹੀਂ ਕਰਦੇ, ਇੱਕੋ ਜਗ੍ਹਾ ਤੇ ਟੇਪ ਲਾ ਲਾ ਕੇ ਉੱਥੇ ਮਰੋੜੀ ਏਡੀ ਮੋਟੀ ਕਰ ਦਿੰਦੇ, ਉੱਡਦੀ ਨਹੀਂ ਗੁੱਡੀ।
ਆਹੋ, ਉਹ ਮੁੜ ਕੇ ਉੱਡਦੀ ਨਹੀਂ ਗੁੱਡੀ, ਉੱਡਦੀ ਨਹੀਂ, ਨਹੀਂ ਨਹੀਂ ਉੱਡਦੀ, ਸਹੀ।
ਮੈਨੂੰ ਨਾ ਮਨਿੰਦਰ ਦੇ ਮੁੰਡੇ ਦਾ ਹਾਸਾ ਆਉਂਦਾ, ਉਹ ਮਨਿੰਦਰ ਨੇ ਨਾ ਗੁੱਡੀ ਕੱਢ ਕੱਢ ਕੇ ਆਉਣਾ, ਮਾਂ ਇਹ ਅੜ ਉੜ ਜਾਣੀ। ਉਹਨੇ ਫੇਰ ਆਖਣਾ, ਪਾਪਾ ਇੱਕ ਵਾਰੀ ਬਸ ਹੋਰ ਆ ਜਾ, ਇੱਕ ਵਾਰੀ ਆ ਜਾ, ਬਸ ਟੇਪ ਨਹੀਂ ਲੱਗਣ ਦੀ ਆਪਣੇ ਨੂੰ ਵਾਹਵਾ ਟੇਪ ਟੂਪ ਲਾ ਕੇ ਬੰਡਲ ਨਿਬੇੜ ਦੇਣਾ ਹੁਣ, ਇੱਕ ਇੱਕ ਬੰਡਲ ਹੋਰ ਲਿਆਓ, ਜੁੜੀ ਨਹੀਂ ਅਜੇ। ਬੜਾ ਹਾਸਾ ਆਉਣਾ ਕਿਸੇ ਵੇਲੇ।
ਵੇਖ ਲਾ, ਮਾਮੂ ਕਹਿੰਦਾ ਤੂੰ ਵੀ ਇਦਾਂ ਕਰਿਆ ਕਰਨਾ।
ਬੜਾ ਇਹਨੇ ਸ਼ੈਤਾਨੀ ਇੰਨੀ ਕਰਿਆ ਕਰਨੀ ਆ।
ਕਿਉਂ ਫਤਿਹ?
ਬਹੁਤ। ਚਲੋ ਕੋਈ ਗੱਲ ਨਹੀਂ, ਮੈਂ ਵੇਖੀ ਸੀ ਕੰਧਾਂ ਦੇ ਲੀਕਾਂ।
ਇਹ ਆਂਦੇ ਇਹਨੂੰ ਲੱਕੜ ਦਾ ਕੰਮ ਨਹੀਂ ਸਿਖਾਉਣਾ ਇਹਨੂੰ।
ਨਹੀਂ, ਮੈਂ ਕਹਿਣਾ ਇਹ ਕੰਧਾਂ ਉੱਤੇ ਕਦੇ ਸਾਡੇ ਮੇਰੇ ਜੋ ਮੈਂ ਘਰ ਬਣਾਉਣਾ ਪਾਵੇ ਸਹੀ ਲੀਕਾਂ ਨੂੰ, ਮੈਂ ਭਜਾਵਾਂ ਵੇਖੀ ਕਿੱਦਾਂ ਵੇਖੀ ਉਧਰੋਂ। ਇਹਨੂੰ ਮੈਂ ਕਿਹਾ, ਚੱਲ ਭੱਜ ਜਾ ਓਏ।
ਇਹਨਾਂ ਦੇ ਮੈਂ ਪ੍ਰਿੰਸੀਪਲ ਬਣਾ ਦੇਣਾ ਸਕੂਲ ਦਾ।
ਬਸ ਠੀਕ ਹੈ ਜੀ।
ਕਿਉਂ ਭਲਵਾਨਾ, ਕੀ ਬਣਨਾ?
ਜਾਂ ਪੁਲਿਸ ਵਾਲਾ।
ਹੈਂ?
ਇਹ ਜਿਹੜੇ ਉਹ ਨਾਕੇ ਨੂਕੇ ਲਾਇਆ ਕਰੂ, ਚਲਾਨ ਕੱਟਿਆ ਕਰੂ ਸਾਰਿਆਂ ਦੇ।
ਨਹੀਂ ਨਹੀਂ।
ਮਟੋ ਮਟੋ।
ਪਰਸੋਂ
ਹਾਂਜੀ ਹਾਂਜੀ, ਠੀਕ।
ਇਹਨੂੰ ਖਾਓ।
ਕੱਲ ਦੀ ਨੇ ਪਾਈ, ਪਰਸੋਂ ਦੀ ਪਾ ਦੇ,
ਚਾਹ ਲਿਆਓ ਤੁਸੀਂ ਬਣਾ ਕੇ ਵਧੀਆ ਜਬਰ ਜਵੈਣ ਵਾਲੀ, ਗੁੜ ਵਾਲੀ ਚਾਹ।
ਕਰ ਲਓ
ਪਰਸੋਂ ਦੀ ਪਾ ਦੇ, ਪਾ ਦੇ।
ਗੁੜ ਵਾਲੀ ਚਾਹ ਲਿਆਓ ਪਹਿਲਾਂ, ਮੁੰਡੇ ਨੇ ਚਾਹ ਪੀਣੀ ਗੁੜ ਵਾਲੀ।
ਉਹ ਟਾਈਮ ਟਾਈਮ ਸਹੀ ਪਾਈ ਟਾਈਮ।
ਲਓ ਮੈਨੂੰ।
ਕੀ ਕਹਿਣ ਡਿਆ ਮਾਮੂ?
ਉਹ ਯਾਰ ਉਹ ਬੜਾ ਸਿਆਪਾ ਹੀ ਮਾਮਾ ਭੈਣ ਚੋ, ਉਹ ਬੜਾ ਕੰਜੂਸ।
ਮਾਮੂ ਕੀ ਕਹਿਣ ਡਿਆ? ਕਹਿੰਦਾ ਗੁੱਡੀਆਂ ਲਿਆ ਕੇ ਦਊਂਗਾ ਬਾਊ ਨੂੰ ਮੈਂ ਗੁੱਡੀਆਂ ਲੋਹੜੀ ਤੇ।
ਚੱਲ ਠੀਕ ਆ ਫਿਰ।
ਕਹਿੰਦਾ ਬਹੁਤ ਗੁੱਡੀਆਂ ਲਿਆਉਂਗਾ, ਬਹੁਤ। ਡਾਉਣੀਆਂ ਗੁੱਡੀਆਂ?
ਕਿੰਨੇ ਪੈਸੇ, ਕਿੰਨੇ ਪੈਸੇ ਨਾਰਮਲ ਭਰੀ।
ਗੁੱਡੀਆਂ ਡਾਉਣੀਆਂ ਫਿਰ ਗੁੱਡੀਆਂ? ਕਹਿਣਾ ਮੰਨਦੇ ਨਹੀਂ ਹਨਾ ਇਹ, ਕਹਿਣਾ ਤਾਂ ਕੋਈ ਵੀ ਨਹੀਂ ਨਾ ਮੰਨਦਾ।
ਇਹ ਆਉਂਗਾ ਚੰਗਾ। ਚੱਲ ਕੱਲ ਖਾਧੀ ਏ।
ਕਵੇ ਕਿਹਨੂੰ, ਕਿਹਨੂੰ ਕਵੇ, ਕਿਹਨੂੰ ਕਵੇ? ਚਲੋ ਫਿਰ ਅਸੀਂ ਠੋਕ ਦਈਏ ਬੈੱਡ ਹੈ ਹਰਫਤਿਹ ਦਾ, ਤੇ ਨਾਲੇ ਚਾਹ ਬਣਨ ਲੱਗੀ ਆ। ਮੁੰਡਿਆ ਤੂੰ ਕਰ ਫੋਨ ਤੇ ਗੱਲ ਕਰ ਤੂੰ ਉਹਨਾਂ ਚਿਰ।
ਹੁਣ ਨੀ ਮਿਲਦੀ।
ਚਲੋ ਵੀ ਆਹ ਆਪਾਂ ਬੈੱਡ ਵੇਖੋ ਫਿਲਹਾਲ ਡੇ ਤਿਆਰ ਕਰਨ। ਇਹ ਵਨ ਪੀਸ ਹੀ ਕੀਤਾ ਤਿਆਰ ਪੂਰਾ ਵਨ ਪੀਸ। ਤੇ ਹੇਠਲੀ ਸਾਈਡ ਕਈ ਪਲਾਈਆਂ ਲਾਉਂਦੇ ਸਾਲੇ, ਸਪੋਰਟਾਂ ਜਿਹੀਆਂ ਲਾ ਦਿੰਦੇ, ਪਰ ਆਪਾਂ ਉਹ ਨਹੀਂ ਕੀਤਾ ਕੰਮ। 19ਵਾਂ ਬੋਰਡ ਹੀ ਮਾਰਤਾ ਆਪਾਂ, ਵੇਖੋ 19ਵਾਂ ਪਲਾਈ ਮਾਰਤੀ ਆ ਮਗਰ। ਸਗੋਂ ਵਧੀਆ, ਕੋਈ ਜਿੱਦਾਂ ਮਰਜ਼ੀ ਬੰਦਾ ਵਿੱਚ ਖਲੋ ਕੇ ਕੱਪੜੇ ਕੁੱਪੜੇ ਰੱਖ ਸਕਦਾ ਨਾ। ਕੇਵਲੇ ਹੋ ਜਾਂਦਾ ਨਾ ਬੰਦਾ, ਪੈਰ ਰੱਖਦਾ ਸਾਰਾ ਨਿਕਲ ਜਾਂਦਾ ਹੇਠਾਂ। ਆਹ ਹੇਠਲੀ ਸਾਈਡ ਵਾ। ਸਪੋਟਾਂ ਸਪਾਟਾਂ ਵੀ ਅੱਜ ਕੱਲ੍ਹ ਉਹ ਰੈਡੀਮੇਡ ਵਾਲੇ ਲਾਉਂਦੇ ਆ, ਸਪੋਟਾਂ ਸਪਾਟਾਂ ਨਿਕਲ ਨਿਕਲ ਕੇ ਗਾਂਹ ਜਾਂਦੀਆਂ। ਹਾਂਜੀ, ਚਾਹ ਚਾਹ ਲੈ ਆਓ ਫਿਰ। ਕਹਿਣ ਤੇ ਡੇ ਗੁੜ ਵਾਲੀ ਚਾਹ ਬਣਾ ਲਿਓ। ਇਹ ਕੀ ਦਾਲ?
ਇੱਧਰ ਮੈਂ ਕਰਦੀ ਪਈ ਆ ਦੁੱਧ ਗਰਮ, ਤੇ ਹੁਣ ਇਹ ਕਹਿੰਦੇ ਰੋਟੀ ਇਹਨਾਂ ਨੇ ਖਾ ਲਈ ਹੋਈ ਹੈ, ਕਹਿੰਦੇ ਹੁਣ ਫੈਣੀਆਂ ਖਾਣੀਆਂ। ਦੀਪ ਵੀ ਅਜੇ ਇੱਥੇ ਆ।
ਮੈਂ ਨਹੀਂ ਖਾਣੀਆਂ ਫੈਮਿਲੀ ਫਿਰ। ਮੈਂ ਕਿਹਾ ਗੈਸਟ ਆਇਆ, ਗੈਸਟਾਂ ਨੂੰ ਫੈਮਿਲੀ ਖਵਾ ਲਓ।
ਫੈਣੀਆਂ ਖਾਣੀਆਂ ਪਹਿਲਾਂ ਤੁਸੀਂ ਕਿਹਾ, ਪਹਿਲਾਂ ਤੁਸੀਂ ਆਖਿਆ ਫੈਣੀਆਂ ਖਾਣੀਆਂ ਤਾਂ ਹੁਣ ਖਾਣੀਆਂ, ਠੀਕ ਆ। ਅੱਜ ਬਣ ਜੂਗਾ ਬੈੱਡ।
ਇਹ ਕੰਮ ਢਾਈ ਫਟ ਥੋੜੀ ਹੁੰਦੇ, ਟਾਈਮ ਲੱਗਦਾ ਇਹ ਕੰਮਾਂ
ਆਈ ਤੇ ਬੈੱਡ ਬਣਨਾ ਚਾਹੀਦਾ ਵਾ।
ਇਹਦੇ ਵਿੱਚੋਂ ਪੇਂਟ ਪੂੰਟ ਕਰ।
ਉਹ ਸੋਨ ਪਰੀ ਗੜੀ ਮੈਂ ਕੁਛ ਛੜੀ ਜਿਹੀ ਐ ਬਣਾ ਲੈ ਜਾ ਕੇ ਫਿਰ।
ਮੈਂ ਕਿਹਾ ਹੱਥਾਂ ਲਾਉਣੇ ਪਰਲੇ
ਤੇ ਇਹ ਤੇ ਬਸ ਏਦਾਂ ਹੋ ਤੇ ਗਿਆ ਤਿਆਰ, ਇਹੋ ਲਾਉਣਾ ਬਸ।
ਭਾਜੀ ਜਿੱਦਾਂ ਨਾਲ ਤੁਸੀਂ ਫੈਵੀਕੋਲ ਲਾਉਂਦੇ, ਮੈਨੂੰ ਲੱਗਦਾ 15 ਕਿਲੋ ਤੁਸੀਂ ਇੱਥੇ ਲਾ ਸਕਦੇ ਪਰ ਪਰ ਲਾਉਂਦੇ।
ਇਹ ਬਚਤ ਕਰਦੇ ਵੇਲਾ ਉਹ ਫੈਵੀਕੋਲ ਉਹੋ ਹੀ ਬਸ ਵਰਤਣ ਦੇ ਕਿ ਹੋਰ ਨਾ ਕਿਤੇ ਪੈਕਟ ਨਵਾਂ ਲਾਉਣਾ ਪਵੇ।
ਨਹੀਂ, ਵਧੀਆ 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 ਇਹਨਾਂ ਲਿਆਉਂਦੇ ਆ, ਦੇਸੀ ਲਾਉਂਦੇ ਆ। ਲੋਕਾਂ ਘਰੇ ਆਖਣਗੇ, ਲਿਖ ਦੇਣਗੇ ਲੋਕਾਂ ਘਰੇ ਨਾ 15 15 ਕਿਲੋ ਲਿਖ ਦਿੰਦੇ ਐਵੇਂ।
ਸਹੀ ਗੱਲ। ਆਪਣੇ ਘਰ ਵੈਸੇ ਬੰਦਾ ਕਰਦਾ ਵਾ ਥੋੜੇ ਗੁਜ਼ਾਰਾ ਕਰਦਾ ਬੰਦਾ ਕਿ ਚੱਲ ਕੀ ਚੀਜ਼ ਨਵੀਂ ਲਿਆਉਣੀ ਆ।
ਆਪਣੇ ਘਰੇ ਨਾ ਆਪਣੇ ਘਰੇ ਟੋਟਿਆਂ ਨਾਲ ਸਾਰੀ ਜਾਂਦਾ।
ਇੱਧਰ ਦੁੱਧ ਉੱਬਲ ਗਈ।
ਡੈਡੀ ਪਤਾ ਕੀ ਕਹਿੰਦੇ? ਡੈਡੀ ਕਹਿੰਦੇ ਉਹ ਇਦਾਂ ਕਰਦੇ ਆ ਯਾਰ, ਉਹ ਨੀਹਾਂ ਵਿੱਚ ਵਧੀਆ ਇੱਟ ਨਹੀਂ, ਸਾੜ ਇੱਟ ਲਾ ਦਿੰਦੇ ਨੀਹਾਂ 'ਚ। ਡੈਡੀ ਬਚਤ ਬੜੀ ਕਰਦਾ ਈ ਤੇ ਸਾੜ ਇੱਟ ਵੀ ਨਹੀਂ ਲਿਆਉਣ ਡਿਆ ਜੋਨ। ਮੈਂ ਕਿਹਾ ਲੈ ਆਈ ਆ।
ਦੇਖੋ ਏਦਾਂ ਬੰਦਾ ਕਰ
ਉਹ ਤਾਂ ਭਾਵੇਂ ਬਹੁਤ ਹੀ ਜ਼ਿਆਦਾ
ਉਹ ਤਾਂ ਭਾਵੇਂ ਹੋਰ ਤੇ ਜਾਵੇ, ਅਗਲਾ ਪੈਸੇ ਸਾਡੇ ਹੋ ਜੇ।
ਆ। ਭਾਜੀ ਬਕਸਾ ਫਿਲਹਾਲ ਆਪਾਂ ਬਣਾਤਾ ਬੈੱਡ ਦਾ। ਇਹ ਹੈਗਾ ਬੈੱਡ ਦੀ ਥੱਲੇ ਵਾਲੀ ਗਰਾਊਂਡ ਵਾਲੀ ਸਾਈਡ। ਇਹਨੂੰ ਪੇਚ ਪੂਚ ਲਾ ਤੇ, ਕਿੱਲ ਵੀ ਲਾ ਤੇ ਤੇ ਪੇਚ ਵੀ ਲਾ ਤੇ ਆ, ਵੇਖੋ ਕਰੋ ਚੈੱਕ। ਤੇ ਆਪਾਂ ਬੋਰਡ ਹੀ ਮਾਰਤਾ ਇੱਕ ਪੂਰਾ 4 ਫੁੱਟ ਦਾ, ਬਾਕੀ 2 ਫੁੱਟ ਦਾ ਨਾਲ ਲਾ ਕੇ। 6 ਫੁੱਟ ਇਹਦੀ ਹਾਈਟ, 6 ਫੁੱਟ 6.25 ਹੈ ਤੇ ਬਾਈ 6 ਨੂੰ ਕਰਤਾ। ਇਹਨੂੰ ਹੈਗਾ 6 ਫੁੱਟ, ਇੱਧਰ ਨੂੰ ਹੈਗਾ 6.5। ਇੱਧਰ ਸਾਈਡ ਢੋ ਲੱਗਣੀ ਇਹਦੀ, ਜਿੱਧਰ 6.25 ਹੈ ਨਾ, ਜਿੱਧਰ ਐਨ ਹੋਗਾ 6.25, ਐਨ ਹੋਗਾ 6 ਫੁੱਟ, ਜਿੱਧਰ 6.25 ਹੈ ਉੱਧਰ ਇਹਦੀ ਢੋ ਲੱਗਣੀ ਹੈ। ਪਹਿਲਾਂ ਲੋਕੀ ਵਿੱਚ ਲੱਕੜਾਂ ਲੁੱਕੜਾਂ ਭਰਦੇ ਰਹਿੰਦੇ ਆ, ਜੇ ਜਿੱਥੋਂ ਰੈਡੀਮੇਡ ਲੈਣ ਜਾਈਏ ਨਾ ਬੈੱਡ ਤੇ ਉਹ ਥੱਲੇ ਸਪੋਰਟਾਂ ਜਿਹੀਆਂ ਮਾਰਦੇ ਆ। ਚਲੋ ਉਹ ਵੀ ਠੀਕ ਆ, ਬਾਕੀ ਇੱਦਾਂ ਬੋਰਡ ਵੱਜ ਜਾਂਦੇ ਸਭ ਨੂੰ ਬੈਸਟ ਵਾ ਕੰਮ। ਤੇ ਇਹਦੇ ਵਾਸਤੇ ਹੁਣ ਮੈਂ ਪ੍ਰਾਈਮਰ ਮੈਂ ਕਿਹਾ ਲੈ ਆਈਏ, ਪ੍ਰਾਈਮਰ ਇਹਦੇ ਬੈਕ ਸਾਈਡ ਮਾਰ ਕੇ ਫਿਰ ਇਹਨੂੰ ਸਿੱਧਾ ਕਰਦੇ ਹਾਂ। ਫਿਲਹਾਲ ਤੇ ਅਜੇ ਫਰਸ਼ ਨਹੀਂ ਨਾ ਪਏ, ਟਾਇਲ ਨਹੀਂ ਲੱਗੀ, ਤੇ ਫਿਲਹਾਲ ਆਪਾਂ ਟੈਂਪਰੇਰੀ ਲੱਕੜ ਦੇ ਕੱਟ ਕੇ ਨਾ ਪਾਵੇ ਚੌਹਾਂ ਸਾਈਡਾਂ ਤੋਂ ਲਾ ਦੇਣੇ ਆ। ਤੇ ਬਾਕੀ ਜਦੋਂ ਟਾਇਲ ਲੱਗ ਗਈ ਤੇ ਫਿਰ ਆਪਾਂ ਛੋਟੇ ਛੋਟੇ ਬਫਰ ਜਿਹੜੇ ਹੁੰਦੇ ਆ ਛੋਟੇ ਛੋਟੇ, ਉਹ ਪਲਾਸਟਿਕ ਦੇ ਲਾ ਕੇ ਤੇ ਉਹਨੂੰ ਕਰ ਦੇਣਾ ਪਲਟੀ। ਉਹ ਤੋਂ ਫਿਰ ਲਾ ਦਾਂਗੇ ਨਾ ਉਹ ਜਿਹੜੀਆਂ ਲੱਕੜ ਦੀਆਂ ਆਪਾਂ ਲਾਉਣੀਆਂ ਵਾ, ਪਾਵੇ ਲਾਉਣੇ ਆ ਲੱਕੜ ਦੇ, ਉਹ ਲਾ ਦੇਣੇ, ਉਹ ਤੋਂ ਬਫਰ ਹੀ ਲਾ ਦਾਂਗੇ। ਤੇ ਟਾਈਮ ਹੋ ਚੁੱਕਿਆ 6:30 7 ਦਾ, ਤੇ ਹੁਣ ਮੈਂ ਕਿਹਾ ਚਲੋ ਨਾਲੇ ਕਾਕੇ ਦਾ ਦੁੱਧ ਵੀ ਲੈ ਕੇ ਆਉਣਾ ਹਰਫਤਿਹ ਦਾ। ਮੈਂ ਦੁੱਧ ਵੀ ਲੈ ਆਉਣਾ ਫਿਰ ਮੈਂ, ਹੈਂ ਹਾਂਜੀ ਦੁੱਧ ਵੀ ਲੈ ਆਉਣਾ ਤੇ ਫਿਰ ਮੈਂ ਲੈ ਆਉਣਾ। ਓਕੇ, ਖਾਣਾ ਨਹੀਂ ਕੁਛ? ਖਾਣਾ ਕੋ ਨਹੀਂ?
ਪੇਂਟ ਦਾ ਘਰੇ ਸਾਰ ਲਿਆ ਇਹਨਾਂ ਨੇ, ਸਾਰੇ ਮਿਕਸ ਕਰਕੇ ਤੇ ਪੈ ਗਏ।
ਮੈਂ ਪਹਿਲਾਂ ਮੈਂ ਲੈਣ ਗਿਆ ਕਰਨ ਤੇ ਫਿਰ ਮੇਰਾ ਦਿਮਾਗ 'ਚ ਆਇਆ ਘਰੇ ਪਏ ਆ ਥੋੜ੍ਹੇ ਥੋੜ੍ਹੇ ਰੰਗ ਪਏ ਸੀ, ਇੱਕ ਕਾਲਾ ਪਿਆ ਸੀ, ਚਿੱਟਾ ਪਿਆ ਸੀ, ਬਰਾਊਨ ਪਿਆ ਸੀ, ਗ੍ਰੇ ਵੀ ਪਿਆ ਸੀ। ਸਾਰੇ ਮਿਕਸ ਕਰਕੇ ਤੇ ਆਹ ਸ਼ੇਡ ਨਿਕਲ, ਸਾਰੇ ਮਿਕਸ ਕੀਤੇ ਤੇ ਆਹ ਸ਼ੇਡ ਨਿਕਲ ਆਈ। ਲੈ ਵੀ ਪੇਂਟ ਮਾਰਤਾ ਆਪਾਂ ਮਿੱਟੀ ਰੰਗਾ ਜਿਹਾ, ਕਿਉਂਕਿ ਸ਼ੇਡ ਥੋੜ੍ਹੀ ਖਰਾਬ ਹੋ ਗਈ, ਕਿਉਂਕਿ ਤਿੰਨ ਚਾਰ ਕਲਰ ਪਏ ਸੀ, ਇਹ ਮਿਕਸ ਕਰਕੇ ਆਪਾਂ ਮਾਰਤੇ। ਕੋਈ ਨਹੀਂ, ਹੇਠਲਾ ਪਾਸਾ ਹੀ ਆ, ਸਾਈਡਾਂ ਤੇ ਲੱਗ ਜਾਣਾ ਮਾਈਕਾ। ਇੱਧਰ ਮਿਸਤਰੀ ਸਾਹਿਬ ਨੂੰ ਲੱਗ ਗਈ ਭੁੱਖ, ਸੇਬ ਕੱਟ ਕੇ ਦੇ ਤੇ ਕਰਨ। ਇੱਧਰ ਸਬਜ਼ੀ ਬਣਾਉਣ ਦੀ ਤਿਆਰੀ।
ਮਿਸਤਰੀ ਸਾਹਿਬ ਨੂੰ ਭੁੱਖ ਲੱਗੀ ਹੋਏਗੀ।
ਬਿਲਕੁਲ ਬਿਲਕੁਲ। ਟਾਈਮ ਹੋ ਗਿਆ 8:30 ਹੋ ਗਏ ਸੱਚ, 8:30 ਦਾ ਟਾਈਮ ਹੋ ਗਿਆ ਤੇ ਹਰਫਤਿਹ ਅਜੇ ਸੁੱਤਾ।
ਤੇ ਮੈਂ ਸੁੱਤੇ ਸੁੱਤੇ ਰੋਟੀ ਬਣਾ ਲਈ, ਨਹੀਂ ਤੇ ਫਿਰ ਉਹਨੇ ਤੰਗ ਕਰੂਗਾ, ਹੈ ਨਾ?
ਹੋਰ ਤਰ੍ਹਾਂ ਤਾਂ ਦਿਨੇ ਨਹੀਂ ਸੌਂਦਾ, ਦਿਨੇ ਬਹੁਤ ਉਹਦਾ ਔਖਾ ਹੁੰਦਾ, ਐਸ ਟਾਈਮ ਨਾਲ ਸੌ ਜਾਂਦਾ।
ਹਾਂ, ਚਲੋ ਫੜੋ, ਖਾਓ। ਤੇ ਹਰਫਤਹਿ ਰੂਮ ਦਾ ਆਪਾਂ ਕੰਮ ਸ਼ੁਰੂ ਕਰਤਾ ਵਾ ਤੇ ਹੁਣ ਹੌਲੀ ਹੌਲੀ ਕਰਕੇ ਕਮਰੇ ਤਿਆਰ ਕਰਾਂਗੇ, ਕਮਰਾ ਤਿਆਰ ਕਰਾਂਗੇ ਹੌਲੀ ਹੌਲੀ ਕਰਕੇ ਉਹਦਾ ਵੀ, ਤੇ ਬਾਕੀ ਰਹਿੰਦੇ ਖੁੰਦੇ ਕੰਮ ਵੀ ਹੌਲੀ ਹੌਲੀ ਕਰੀ ਜਾਵਾਂਗੇ। ਤੇ ਬਾਹਰ ਦੇ ਕੰਮ ਵੀ ਵੇਖਣੇ ਪੈਂਦੇ, ਬਾਹਰ ਵੀ ਜਾਣਾ ਪੈਂਦਾ ਕੰਮ ਕਰਨ ਵਾਸਤੇ। ਚਲੋ ਲੈ ਵੀ ਆਹ ਆ ਰੰਗ ਮੈਂ, ਲੈ ਵੀ ਆਹ ਰੰਗ ਜਿਹੜਾ ਮੈਂ ਫੇਰਤਾ ਨਾ ਇਹਦੇ ਉੱਤੇ, ਇਹਦੇ ਵਿੱਚ ਤਿੰਨ ਚਾਰ ਕਲਰ ਮਤਲਬ ਹੈਗੇ ਨੇ, ਬਲੈਕ, ਵਾਈਟ, ਗ੍ਰੇ, ਬਰਾਊਨ, ਤੇ ਇੱਕ ਨਾ ਪਿਆ ਸੀ ਉਹ ਕੀ ਉਹਨੂੰ ਕਹਿੰਦੇ ਆ, ਟੱਚਵੁੱਡ ਪਿਆ ਸੀ, ਟੱਚਵੁੱਡ ਵਾਲਾ, ਉਹ ਵੀ ਮੈਂ ਵਿੱਚੇ ਪਾ ਤੇ ਸਾਰੇ ਤਿੰਨ ਚਾਰ ਕਲਰ, ਚਾਰ ਪੰਜ ਕਲਰ ਆਪਾਂ ਮਿਕਸ ਕਰਕੇ ਨਾ ਫੇਰਤਾ। ਤੇ ਆਹ ਜਿਵੇਂ ਗੋਲੂ ਪੋਚੇ ਦਾ ਨਹੀਂ ਹੁੰਦਾ ਹਨਾ, ਕਹਿੰਦੇ ਗੋਲੂ ਪੋਚੇ ਨਹੀਂ ਹੁੰਦਾ ਜਿਵੇਂ, ਉੱਦਾਂ ਦਾ ਮਤਲਬ ਇਹਦਾ ਰੰਗ ਜਿਹਾ ਹੋ ਗਿਆ। ਚਲੋ ਕੋਈ ਨਹੀਂ, ਹੇਠਾਂ ਰਹਿਣਾ, ਚੱਲ ਜਾਣਾ, ਕੋਈ ਗੱਲ ਨਹੀਂ।
ਵਿਹੜੇ 'ਚ ਗੋਹਾ ਤੇ ਵੇਖਿਆ ਉਹ ਜਾਂ।
ਨਹੀਂ, ਗੋਲੂ ਪੋਚੇ ਜਿੱਦਾਂ ਗੋਲੂ ਪੋਚੇ ਦਾ ਰੰਗ ਨਹੀਂ ਹੁੰਦਾ, ਉੱਦਾਂ ਦਾ ਹੋ ਗਿਆ। ਰੰਗ ਹੀ ਬੜੇ ਮਿਕਸ ਕਰਤੇ ਵਿੱਚ ਪਏ, ਛੋਟੇ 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 ਪਏ, ਕਿਉਂਕਿ ਪੇਂਟ ਕਰਾਏ ਸੀ ਨਾ ਗੇਟ, ਉਦੋਂ ਬਚੇ ਸੀ, ਉਹ ਸਾਰੇ ਵਿੱਚੇ ਪਾ ਦਿੱਤੇ।
ਹੂੰ।
ਉਹ ਹੱਥ ਵੇਖੋ ਕਿੱਦਾਂ ਪੇਂਟ ਦੇ ਨਾਲ ਹੋ ਗਏ ਕਵਰਿੰਗ। ਇਹ ਆਹ ਦੇ ਪਾਵੇ ਕਰਤੇ ਆਪਾਂ, ਇਹ ਟੈਂਪਰੇਰੀ ਪਾਵੇ ਲਾਉਣੇ, ਕਿਉਂਕਿ ਫਿਰ ਮੁੜ ਕੇ ਬਾਅਦ ਵਿੱਚ ਆਪਾਂ ਇਹਨੂੰ ਜਿਹੜੇ ਪਾਵੇ ਨੇ ਬਫਰ ਲਾ ਦੇਣੇ ਥੱਲੇ, ਤਾਂ ਅੱਗੇ ਵੀ ਤੁਹਾਨੂੰ ਦੱਸਿਆ ਨਾ, ਪਲਾਸਟਿਕ ਦੇ ਬਫਰ ਲਾ ਦੇਣੇ। ਇਹ ਫਿਲਹਾਲ 1.5 ਇੰਚੀ ਇੱਦਾਂ ਕਰਕੇ ਨਾ, ਐਸ ਰੋ ਐਸ ਰੋ ਇੱਦਾਂ ਲਾ ਦਾਂਗੇ ਹੇਠਾਂ ਕਰਕੇ, ਕਿਉਂਕਿ ਹੇਠਾਂ ਰਹਿਣਗੇ ਤੇ ਝਾੜੂ ਝੂੜੂ ਵੱਜੂਗਾ ਉਹਨਾਂ ਟਾਈਮ। ਜਿੰਨਾ ਚਿਰ ਸਾਡਾ ਟਾਈਲਾਂ ਟੂਲਾਂ ਨਹੀਂ ਲੱਗਦੀਆਂ, ਉਹਨਾਂ ਚਿਰ ਫਿਰ ਮੁੜ ਮੁੜ ਕੇ ਉੱਦਾਂ ਬਾਅਦ 'ਚ ਫਿਰ ਇਹਨੂੰ ਰਿਮੂਵ ਕਰ ਦਾਂਗੇ ਆਪਾਂ। ਲੈ ਵੀ ਸਮਾਨ ਸਮੂਨ ਰਹਿਣ ਦੇਣੇ ਇੱਥੇ ਖਿਲਰੇ ਫਿਲਹਾਲ, ਬਾਕੀ ਸਫਾਈ ਸਫੂਈ ਹੋ ਜੂਗੀ ਸਵੇਰੇ। ਤੇ ਇੱਥੇ ਵੀ ਆਪਾਂ ਡੈਕੋਰੇਸ਼ਨ ਕਰਨੀ ਹੈ ਕੁਛ, ਜਿਵੇਂ ਬੋਰਡ 'ਤੇ ਸਮਾਨ ਵਧਾਂਗੇ ਨਾ, ਪਲਾਈਵੁੱਡ 'ਤੇ ਕਾਫੀ ਵੱਜ ਜਾਣਾ, ਫਿਰ ਮੈਂ ਕਿਹਾ ਛੋਟੇ ਮੋਟੇ ਤੇ ਸਲਫਾ ਸੁਲਫਾ ਪਾ ਦਾਂਗੇ ਵਧੀਆ ਤਰੀਕੇ ਨਾਲ ਡੈਕੋਰੇਟ ਕਰਕੇ। ਚਲੋ ਟਾਈਮ ਹੋ ਗਿਆ 10:30 ਦਾ, ਤੇ ਕਿੰਨਾ ਉਧਰ ਰੋਟੀ ਪਾਣੀ ਬਣਾ ਰਹੀ ਹੈ, ਰੋਟੀ ਪਾਣੀ ਬਣਦਾ ਪਿਆ ਉਧਰ। ਤੇ ਨਹਾਈਏ ਧੋਈਏ ਤੇ ਰੋਟੀ ਪਾਣੀ ਛਕੀਏ ਤੇ ਇੱਥੇ ਕਰਦੇ ਹਾਂ ਵਲੌਗ the and. ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਨਵੇਂ ਸਾਡੇ ਚੈਨਲ ਕਰੋ ਸਬਸਕ੍ਰਾਈਬ। ਮਿਲਦੇ next vlog, bye bye, good night. ਸਾਨੂੰ ਸਨੈਪਚੈਟ ਤੇ ਜ਼ਰੂਰ ਐਡ ਕਰੋ, ਠੀਕ ਜੇ? Bye bye.